ਸੂਰਤ ਪੰਜਾਬ ਵਿੱਚ ਆਪ ਦਾ ਸਵਾਗਤ ਹੈ। ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਪੂਰੇ ਭਾਰਤ ਵਿੱਚ ਬੜੀ ਸ਼ਰਧਾ ਭਾਵਨਾ ਤੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਜੰਡਿਆਲਾ ਗੁਰੂ ਵਿਖੇ ਵੀ ਇਹ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਜੰਡਿਆਲਾ ਗੁਰੂ ਦੇ ਦਰਸ਼ਨੀ ਬਾਜ਼ਾਰ ਵਿੱਚ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਵਿੱਚ ਮਨਾਈ ਜਾਣ ਵਾਲੀ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇਖਣ ਲਾਇਕ ਹੀ ਹੁੰਦੀ ਹੈ। ਇਸ ਮੰਦਿਰ ਨੂੰ ਸਜਾਉਣ ਦੀ ਤਿਆਰੀ ਪੰਦਰਾਂ ਵੀਹ ਦਿਨ ਪਹਿਲਾਂ ਤੋਂ ਹੀ ਸ਼ੁਰੂ ਹੋ ਜਾਂਦੀ ਹੈ। ਇਸ ਵਿੱਚ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਸੰਬੰਧੀ ਝਾਕੀਆਂ ਵੀ ਦਿਖਾਈਆਂ ਜਾਂਦੀਆਂ ਹਨ, ਜਿਨ੍ਹਾਂ ਨੂੰ ਦੇਖ ਕੇ ਇੱਕ ਲੌ- ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਦਾ ਹੈ। ਇਸ ਸੰਬੰਧੀ ਮੰਦਿਰ ਦੇ ਪ੍ਰਬੰਧਕਾਂ ਅਤੇ ਸੇਵਾਦਾਰਾਂ ਨਾਲ ਕੀਤੀ ਗਈ ਵਿਸ਼ੇਸ਼ ਗੱਲਬਾਤ ਤੁਹਾਨੂੰ ਦਿਖਾ ਰਹੇ ਹਾਂ।
ਸ਼ਰਮਾ ਨਾਂ ਜੀ ਮੇਰਾ, ਸ਼- ਅਹ ਸੈਕਟਰੀ ਸ਼੍ਰੀ ਰਾਮਨਵਮੀ ਉਤਸਵ ਕਮੇਟੀ ਜੰਡਿਆਲਾ ਗੁਰੂ।
ਸਰ, ਜਿਹੜਾ ਜਨਮ ਅਸ਼ਟਮੀ ਦਾ ਤਿਉਹਾਰ ਕਿਸ ਤਰ੍ਹਾਂ ਮਨਾ ਰਹੇ ਹੋ?
ਅਸੀਂ ਜੀ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਨਮ ਅਸ਼ਟਮੀ ਦਾ ਤਿਉਹਾਰ ਬਹੁਤ ਹੀ ਵਧੀਆ ਤਰੀਕੇ ਨਾਲ ਔਰ ਰਲ ਮਿਲ ਕੇ ਸਭ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਜੀ।
ਮੰਦਿਰ ਦਾ ਨਾਮ ਦੱਸੋ ਤੇ।
ਸ਼੍ਰੀ ਰਾਧੇ ਕ੍ਰਿਸ਼ਨ ਮੰਦਿਰ ਦਰਸ਼ਨੀ ਬਾਜ਼ਾਰ ਜੰਡਿਆਲਾ ਗੁਰੂ ਵਿੱਚ ਅਸੀਂ ਮਨਾ ਰਹੇ ਹਾਂ ਜੀ ਤਿਉਹਾਰ।
ਕਿੰਨੇ ਤਰ੍ਹਾਂ ਦੀ ਝਲਕੀਆਂ ਪੇਸ਼?
ਇੱਥੇ ਪੰਜ- ਚਾਰ ਪੰਜ ਤਰ੍ਹਾਂ ਦੀਆਂ ਝਾਕੀਆਂ ਜਿਹੜੀਆਂ ਜੀ ਅਸੀਂ ਲੋਕਾਂ ਨੂੰ ਦਿਖਾਈਆਂ ਜਾਣਗੀਆਂ। ਭਗਵਾਨ ਸ਼੍ਰੀ ਕ੍ਰਿਸ਼ਨ ਦੇ ਸ- ਜਨਮ ਦੇ ਸੰਬੰਧ ਵਿੱਚ ਸਾਰੇ ਦ੍ਰਿਸ਼ ਦਿਖਾਏ ਜਾਣਗੇ ਜੀ।
ਕੋਈ ਮੈਸੇਜ ਜਾਊਗਾ ਤਾਂ?
ਇਹਦੇ ਵਿੱਚ ਜੀ ਵੇਖੋ, ਬਹੁਤ ਜ਼ਿਆਦਾ ਮੈਸੇਜ ਜਾਂਦਾ ਹੈ ਇਹਨਾਂ ਚੀਜ਼ਾਂ ਦਾ। ਇਹ ਚੀਜ਼ਾਂ ਕੁਝ ਸਮੇਂ ਲਈ ਸਾਡੇ ਸ਼ਹਿਰ ਚੋਂ ਬੰਦ ਹੀ ਹੋ ਚੁੱਕੀਆਂ ਸੀ ਬਿਲਕੁਲ ਹੀ। ਸਾਡੇ ਬੱਚਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਇਸ ਬਾਰੇ ਪਤਾ ਹੀ ਨਹੀਂ ਸੀ ਕੀ ਹੈ ਕੀ ਨਹੀਂ। ਹੁਣ ਹੌਲੀ ਹੌਲੀ ਹਰ ਇੱਕ ਬੱਚੇ ਨੂੰ, ਹਰ ਇੱਕ ਨੂੰ ਪਤਾ ਲੱਗਣ ਰਿਹਾ ਵੀ ਇਹ ਵੀ ਚੀਜ਼ਾਂ ਸਾਡੇ ਜ਼ਿੰਦਗੀ ਦਾ ਇੱਕ ਹਿੱਸਾ ਨੇ ਤੇ ਲੋਕਾਂ 'ਚ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਇਸ ਚੀਜ਼ ਨੂੰ ਦੇਖਣ ਲਈ।
ਕੁਮਾਰ ਜੀ, ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਜੀ?
ਤਿਆਰੀ ਬਸ ਸੰਪੂਰਨ ਆ ਜੀ, ਮਹਾਰਾਜ ਦੇ ਆਸ਼ੀਰਵਾਦ ਪੂਰੇ ਫੁੱਲ ਹੈਗੇ ਆ। ਦੱਸਾਂ ਤੁਹਾਨੂੰ ਆ ਫਾਈਨਲ ਟੱਚ ਵਾ, ਬਾਕੀ ਹੁਣ ਸਵੇਰ ਦੀ ਦਿਹਾੜੀ ਉਹਦੀ ਉਡੀਕ ਵਾ, ਬਾਕੀ ਰਹਿ ਗਈ ਰਾਤ ਤੇ ਉਹ ਜਨਮ ਸਥਾਨ ਤੇ ਉਹ ਟਾਈਮ, ਉਹਦੀ ਉਡੀਕ ਕਰਦੇ ਪਏ ਆ ਕਿ ਕੰਮ ਸੰਪੂਰਨ ਹੋ ਜਾਏ ਪ੍ਰਮਾਤਮਾ ਦੇ ਆਸ਼ੀਰਵਾਦ ਦੇ ਨਾਲ।
ਕਿੰਨੇ ਦਿਨ ਹੋ ਗਏ ਕੰਮ ਕਰਦੇ?
ਸਾਨੂੰ ਮਹੀਨਾ ਹੋ ਗਿਆ ਪ੍ਰੋਸੈਸ ਚੱਲ ਚਲਾਉਂਦੇ ਨੂੰ, ਹਫਤਾ ਹੋ ਗਿਆ ਰੈਗੂਲਰ ਆ ਰਹੇ ਆ। ਉਹਦੇ ਵਿੱਚ ਸਾਡਾ ਰਾਤ ਨੂੰ ਇੱਕ ਇੱਕ, ਡੇਢ ਡੇਢ, ਦੋ ਦੋ ਵੱਜ ਰਿਹਾ।
ਕਿੰਨੀ ਸੰਗਤ ਹੋਊਗੀ?
ਟੋਟਲੀ ਸੰਗਤ ਵੇਖੋ ਜੀ, ਅਸੀਂ ਤੇ ਅਨੁਮਾਨ ਇਹ ਲਾਇਆ ਵਾ ਕਿ ਜੰਡਿਆਲੇ ਦਾ ਬੱਚਾ ਬੱਚਾ ਇੱਥੇ ਆਏਗਾ ਔਰ ਪ੍ਰਭੂ ਲੈ ਕੇ ਆਏਗਾ ਉਹਨਾਂ ਨੂੰ।
ਦੀ ਤਿਆਰੀ ਚੱਲ ਰਹੀ ਹੈ, ਕਿੱਥੇ ਚੱਲ ਰਹੀ ਹੈ, ਨਾਂ ਦੱਸੋ ਮੰਦਿਰ ਦਾ।
ਤੇ ਮੰਦਿਰ ਸ੍ਰੀ ਰਾਧੇ ਕ੍ਰਿਸ਼ਨ ਦਰਸ਼ਨੀ ਬਾਜ਼ਾਰ ਜੰਡਿਆਲਾ ਗੁਰੂ।
ਤੇ ਕਿਹੜੇ ਕਿਹੜੇ ਦ੍ਰਿਸ਼ ਜਿਹੜੇ ਆ ਪੇਸ਼ ਕੀਤੇ ਜਾਣੇ ਆ?
ਇੱਥੇ ਮੇਨ ਸ੍ਰੀ ਆਪਣੇ ਕ੍ਰਿਸ਼ਨ ਭਗਵਾਨ ਜੀ ਦੀ, ਸੁਦਾਮਾ ਜੀ ਦਾ ਦ੍ਰਿਸ਼, ਦਰਵਾਜ਼ੇ ਤੋਂ ਵੜਦਿਆਂ ਹੀ ਅੰਦਰ ਦਰਸ਼ਨ ਹੋਊਗੇ। ਪਾਲਕੀ ਪੂਰਾ ਸਜਿਆ ਹੋਊਗਾ। ਰਾਣੇ ਰਾਜੇ ਮਹਾਰਾਜੇ ਉਹਨਾਂ ਦਾ ਅਭਿਨੰਦਨ ਕਰਨਗੇ। ਕ੍ਰਿਸ਼ਨ ਭਗਵਾਨ ਜੀ ਸੁਦਾਮਾ ਜੀ ਨੂੰ ਲੈ ਕੇ ਆਣਗੇ ਤੇ ਉਹਨਾਂ ਦੇ ਚਰਨ ਪਾਦੁਕਾ ਧਵਾ ਕੇ ਉਹਨਾਂ ਨੂੰ ਫਲ ਹਾਰ ਕਰਾਉਣਗੇ ਤੇ ਉਹਨਾਂ ਦੀ ਸੇਵਾ ਕਰਨਗੇ। ਤੇ ਦੂਸਰਾ ਜਿਹੜਾ ਮੇਨ ਸਾਡਾ ਸ੍ਰੀ ਕ੍ਰਿਸ਼ਨ ਜਨਮ ਦਾ ਜਿਹੜਾ ਮੇਨ ਜਿਹੜਾ ਆਪਣਾ ਅਸੀਂ ਸੀਨ ਬਣਾਉਣਾ ਵਾ ਵਾਸੂਦੇਵ ਜੀ ਦੇ, ਕ੍ਰਿਸ਼ਨ ਜੀ ਦੇ, ਦੇਵਕੀ ਨੰਦਨ ਜੀ ਦਾ, ਉਹ ਆਪਣੇ ਕ੍ਰਿਸ਼ਨ ਜਨਮ ਹੋਊਗਾ ਤੇ ਉਹ ਮਹਾਰਾਜ ਜੀ ਨੂੰ ਲੈ ਕੇ ਵਾਸੂ ਜੀ ਆਪਣੇ ਜੋ ਵੀ ਉਹਨਾਂ ਦਾ ਵਾਹਨ ਹੋਊਗਾ ਉਹ ਤੇ ਲਿਜਾ ਕੇ ਆਪਣੇ ਜਿਸ ਤਰ੍ਹਾਂ ਵੀ ਉਹ ਗੰਗਾ ਮਈਆ ਨੂੰ ਪਾਰ ਕਰਕੇ ਜਮਨਾ ਜੀ ਨੂੰ ਵੀ ਦਰਸ਼ਨ ਦੇ ਕੇ ਕਿਸੇ ਮਹਾਰਾਜ ਭਗਵਾਨ ਜੀ ਦੇ ਤੇ ਆਪਣੇ ਨੰਦ ਬਾਬਾ ਜੀ ਦੇ ਘਰ ਜਾਣਗੇ। ਉੱਥੋਂ ਮਾਤਾ ਜਿਹੜੀ ਕੰਜਕ ਦੇਵੀ ਉਹਨਾਂ ਨੂੰ ਲਿਆ ਕੇ ਤੇ ਕੰਸ ਨੂੰ ਵਰਦਾਨ ਦਊਗੀ ਕਿ ਤੈਨੂੰ ਮਾਰਨ ਵਾਲਾ ਤੇ ਗੋਕੁਲ 'ਚ ਜਨਮ ਹੋ ਗਿਆ ਵਾ, ਪੈਦਾ ਹੋ ਗਿਆ ਵਾ ਤੇ ਤੇਰੀ ਹੁਣ ਖੈਰ ਨਹੀਂ ਹੈਗੀ, ਤੇਰੀ ਸਮਾਪਤੀ ਆ। ਤੇ ਇਹ ਸਾਡਾ ਸੀਨ ਜਿਹੜਾ ਚੱਲਣਾ ਵਾ, ਇਹਦੇ ਨਾਲ ਹੀ ਮਹਾਰਾਜ ਦੇ ਦਰਸ਼ਨ ਹੋਣ।